ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਸੋਨੂ ਹੈ ਜੀ, ਮੈਂ ਪਿੰਡ ਨਾਗਰੇ ਦੇ ਰਹਿਣ ਵਾਲਾ। ਮੇਰੀ ਵਾਈਫ ਦਾ ਨਾਮ ਪੂਜਾ ਰਾਣੀ ਹੈ, ਮੇਰਾ ਬੇਟਾ ਹੈਰੀ ਹੈ। ਅਸੀਂ ਪਿਛਲੇ ਕਈ ਸਾਲਾਂ ਤੋਂ, ਅੱਠ ਨੌ ਸਾਲਾਂ ਤੋਂ ਬੜੇ ਪਰੇਸ਼ਾਨ ਸੀਗੇ। ਮੈਨੂੰ ਪੀਲੀਆ ਸੀਗਾ ਅਤੇ ਮੈਂ ਬੜੀਆਂ ਦਵਾਈਆਂ ਖਾਧੀਆਂ, ਠੀਕ ਨਹੀਂ ਹੋਇਆ। ਹਰ ਵੇਲੇ ਰਿਪੋਰਟ ਦੇ ਵਿੱਚੋਂ ਪੋਜ਼ੀਟਿਵ ਹੀ ਆਉਂਦਾ, ਕਦੀ ਨੈਗੇਟਿਵ ਨਹੀਂ ਆਇਆ। ਵਾਈਫ ਨੂੰ ਸੀ ਪੀਲੀਆ ਉਹ ਵੀ, ਅਤੇ ਬੱਚਾ ਹੋਣੇ ਵਾਲਾ ਸੀ ਮੇਰੀ ਵਾਈਫ ਨੂੰ। ਇਹਦੇ ਵਿੱਚ ਕੀ ਆ, ਡਾਕਟਰ ਨੇ ਦੱਸਿਆ ਵੀ ਕਹਿੰਦੇ ਜੇ ਤੁਹਾਡਾ ਖੂਨ ਸਾਢੇ ਛੇ ਗ੍ਰਾਮ ਤੋਂ, ਇਹਦਾ ਸਾਢੇ ਛੇ ਗ੍ਰਾਮ ਸੀਗਾ ਰਿਪੋਰਟ ਦੇ ਵਿੱਚ, ਜੇ ਕਹਿੰਦੇ ਘੱਟੋ ਘੱਟ ਅੱਠ ਗ੍ਰਾਮ ਨਹੀਂ ਹੋਇਆ ਤਾਂ ਫਿਰ ਹੋਸਪਿਟਲ ਲੈ ਜਾਣਾ ਪੈਣਾ, ਕੀ ਪਤਾ ਆਪਰੇਸ਼ਨ ਕਰਨਾ ਪਵੇ। ਪਰ ਪਰਮਾਤਮਾ ਅਸੀਂ ਵਿਸ਼ਵਾਸ ਕੀਤਾ, ਅਸੀਂ ਕਿਹਾ ਵੀ ਪ੍ਰਭੂ ਸਾਡੇ ਪ੍ਰਭੂ ਯੀਸ਼ੂ ਨੇ ਖੂਨ ਪੂਰਾ ਕਰ ਦੇਣਾ, ਅਸੀਂ ਪ੍ਰਾਰਥਨਾ ਕਰਾਵਾਂਗੇ। ਅਤੇ ਅਸੀਂ ਪਹਿਲੋਂ ਕੁਛ ਦਿਨ ਪਹਿਲਾਂ ਡਿਲੀਵਰੀ ਤੋਂ ਤਿੰਨ ਚਾਰ ਦਿਨ ਪਹਿਲਾਂ ਅਸੀਂ ਪ੍ਰੇ ਕਰਾਈ ਪ੍ਰੇ ਟਾਵਰ 'ਤੇ, ਅਤੇ ਉਹਨਾਂ ਨੇ ਪਾਸਟਰ ਜੀ ਨੇ ਸਾਨੂੰ ਕਿਹਾ ਵੀ ਤੁਸੀਂ ਹੁਣੇ ਆਪਣੀ ਇਹਨਾਂ ਰਿਪੋਰਟ ਕਰਾਓ ਜਾ ਕੇ। ਅਸੀਂ ਜਦੋਂ ਰਿਪੋਰਟ ਕਰਾਈ ਤਾਂ ਖੂਨ ਸਾਢੇ ਨੌ ਗ੍ਰਾਮ ਨਿਕਲਿਆ ਮੇਰੀ ਵਾਈਫ ਦਾ। ਮੇਰਾ ਪੀਲੀਆ ਸੀ ਕਾਫੀ ਚਿਰ ਤੋਂ, ਮੈਂ ਵੀ ਮੈਂ ਕਿਹਾ ਮੈਂ ਵੀ ਕਰਾ ਲੈਂਦਾ, ਕੀ ਪਤਾ ਖੂਨ ਦੀ ਲੋੜ ਨਾ ਪਵੇ ਇਹਨੂੰ, ਘੱਟ ਸੀਗਾ। ਅਤੇ ਮੇਰਾ ਤੇਰ੍ਹਾਂ ਪੁਆਇੰਟ ਖੂਨ ਨਿਕਲਿਆ, ਉਹ ਵੀ ਮੈਨੂੰ ਪੀਲੀਆ ਵੀ ਹਟ ਗਿਆ ਮੇਰਾ ਬਿਲਕੁਲ, ਮੈਂ ਠੀਕ ਠਾਕ ਆ। ਮੇਰਾ ਬੇਟਾ ਹੀ, ਇਹਦਾ ਲਿਖਾਇਆ ਸੀ ਅਸੀਂ ਤਿੰਨ ਸਾਲਾਂ ਤੋਂ, ਇਹ ਵੀ ਬਹੁਤ ਡਾਕਟਰਾਂ ਦੇ ਅਸੀਂ ਲਗਾਏ, ਰੇਸ਼ਾ ਰਹਿੰਦੀ ਸੀ, ਬਿਮਾਰ ਹੀ ਰਹਿੰਦਾ ਸੀ, ਹੋਸਪਿਟਲ 'ਚ ਦਾਖਲ ਕਰਾਇਆ ਕਈ ਵਾਰੀ ਅਸੀਂ ਇਹਦਾ ਲਿਖਾਇਆ ਸੀਗਾ। ਅਤੇ ਹੁਣ ਬਿਲਕੁਲ ਬੇਟਾ ਵੀ ਠੀਕ ਆ ਅਤੇ ਕੋਈ ਸਾਨੂੰ ਕੋਈ ਬਿਮਾਰੀ ਨਹੀਂ। ਘਰ 'ਚ ਲੜਾਈ ਝਗੜਾ ਰਹਿੰਦਾ ਸੀ, ਉਹ ਵੀ ਬਿਲਕੁਲ ਠੀਕ ਹੈ ਅਤੇ ਘਰ ਦੇ ਵਿੱਚ ਬਰਕਤ ਵੀ ਆ। ਤੁਸੀਂ ਵੀ ਸਾਰੇ ਜਿੰਨੇ ਵੀ ਲੋਕ ਇਸ ਗਵਾਹੀ ਨੂੰ ਦੇਖਦੇ ਆ, ਵਿਸ਼ਵਾਸ ਕਰਕੇ ਜਿੱਦਾਂ ਮੈਂ ਮੈਨੂੰ ਸਾਰੀ ਚੰਗਿਆਈ ਮਿਲੀ, ਪ੍ਰਭੂ ਤੁਹਾਨੂੰ ਵੀ ਬਰਕਤ ਦਊਗਾ, ਚੰਗਿਆਈ ਦਊਗਾ। ਸਾਰੇ ਜਣੇ ਪਵਿੱਤਰ ਭਵਨ 'ਚ ਆਓ, ਪ੍ਰਭੂ ਯੀਸ਼ੂ 'ਤੇ ਵਿਸ਼ਵਾਸ ਕਰੋ।
khojewala ਦੀ ਧਰਤੀ ਤੇ ਵਹਿੰਦਾ ਰੂਹਾਨੀਅਤ ਦਾ ਦਰਿਆ, ਜਿੱਥੇ ਹਜ਼ਾਰਾਂ ਨਹੀਂ ਲੱਖਾਂ ਹੀ ਸੰਗਤਾਂ ਨੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ ਆਪਣੇ ਜੀਵਨ ਅੰਦਰ ਸੁੱਖ, ਆਰਾਮ ਅਤੇ ਸ਼ਾਂਤੀ ਨੂੰ ਪਾਇਆ ਹੈ। ਜੇ ਤੁਸੀਂ ਪਰੇਸ਼ਾਨ ਹੋ, ਦੁੱਖਾਂ ਦੇ ਵਿੱਚ ਹੋ, ਨਸ਼ਿਆਂ ਦੇ ਵਿੱਚ ਫਸੇ ਹੋ, ਤਾਂ ਦ open door church khojewala ਹਰ ਐਤਵਾਰ ਅਤੇ ਹਰ ਵੀਰਵਾਰ ਸਤਸੰਗ ਦੇ ਵਿੱਚ ਆਓ। ਹਰ ਐਤਵਾਰ ਸਵੇਰੇ ਦਸ ਵਜੇ ਤੋਂ ਦੋ ਵਜੇ ਤੱਕ ਅਤੇ ਹਰ ਵੀਰਵਾਰ ਸਵੇਰੇ ਦਸ ਵਜੇ ਤੋਂ ਦੋ ਵਜੇ ਤੱਕ ਸਤਸੰਗ ਦੇ ਵਿੱਚ ਪ੍ਰਾਰਥਨਾ ਕਰਨ ਅਤੇ ਪ੍ਰਾਰਥਨਾ ਕਰਵਾਉਣ ਦੇ ਲਈ ਦ open door church khojewala ਵਿੱਚ ਆਓ। ਪ੍ਰਾਰਥਨਾ ਕਰਵਾਉਣ ਦੇ ਲਈ ਸਾਡਾ ਪ੍ਰੇਅਰ ਟਾਵਰ ਦਾ ਨੰਬਰ ਅਠਾਨਵੇਂ ਸੱਤ ਛੱਬੀ ਪੈਂਤੀ ਦੋ ਪੈਂਹਠ, ਅਠਾਨਵੇਂ ਸੱਤ ਛੱਬੀ ਪੈਂਤੀ ਤਿੰਨ ਪੈਂਹਠ। You can find us on Facebook, Pastor Deol Khojewala. You can log in our website w w w dot khojewala church dot org. To get rejoice or happiness, subscribe us on Pastor Deol Khojewala, where Pastor Deolji preach with the guidance of Holy Spirit and deliver the message to the congregation.
ਹਰ ਐਤਵਾਰ ਤੇ ਹਰ ਵੀਰਵਾਰ ਦ open door church khojewala, ਜ਼ਿਲ੍ਹਾ ਕਪੂਰਥਲਾ, ਪੰਜਾਬ ਪ੍ਰਾਰਥਨਾ ਕਰਨ ਤੇ ਪ੍ਰਾਰਥਨਾ ਕਰਵਾਉਣ ਦੇ ਲਈ ਆਓ।